ਗੱਲ ਲੁਧਿਆਣਾ ਦੀ ਕਰਦੇ ਹਾਂ। ਲੁਧਿਆਣਾ ਦੇ ਵਿੱਚ ਗਿਣਤੀ ਸੈਂਟਰ ਬਾਹਰ ਹੰਗਾਮਾ ਹੋਇਆ। ਬੀਜੇਪੀ ਲੀਡਰਾਂ ਨੇ ਆਪ ਵਿਧਾਇਕ ਜੀਵਨ ਸੰਗੋਵਾਲ ਦੀ ਕਾਰ ਘੇਰੀ ਹੈ। ਲੁਧਿਆਣਾ ਦੇ ਵਿੱਚ ਗਿਣਤੀ ਸੈਂਟਰ ਦੇ ਬਾਹਰ ਹੰਗਾਮਾ ਹੋਇਆ ਹੈ। ਵੱਡੀ ਖਬਰ ਹੈ ਲੁਧਿਆਣਾ ਦੀ, ਜਿੱਥੇ ਕਿ ਗਿਣਤੀ ਸੈਂਟਰ ਦੇ ਬਾਹਰ ਹੰਗਾਮਾ ਹੋਇਆ ਹੈ। ਬੀਜੇਪੀ ਲੀਡਰਾਂ ਨੇ ਆਪ ਵਿਧਾਇਕ ਜੀਵਨ ਸੰਗੋਵਾਲ ਦੀ ਕਾਰ ਘੇਰੀ ਹੈ। ਗਿਣਤੀ ਕੇਂਦਰ ਅੰਦਰ ਜਾ ਰਹੀ ਸੀ ਵਿਧਾਇਕ ਦੀ ਕਾਰ, ਜਿਸ ਨੂੰ ਘੇਰਿਆ ਗਿਆ। ਕਾਰ ਰੋਕਣ ਤੇ ਕਾਰ 'ਚੋਂ ਉਤਰ ਕੇ ਇੱਕ ਵਿਅਕਤੀ ਭੱਜਿਆ ਹੈ, ਇਸ ਦੀ ਜਾਣਕਾਰੀ ਮਿਲ ਰਹੀ ਹੈ। ਤਾਂ ਲੁਧਿਆਣਾ ਦੇ ਵਿੱਚ ਗਿਣਤੀ ਸੈਂਟਰ ਦੇ ਬਾਹਰ ਹੰਗਾਮਾ ਹੋਇਆ ਹੈ। ਇਹ ਤਸਵੀਰ ਮੌਕੇ ਦੀ ਸਾਹਮਣੇ ਆਈ ਹੈ। ਕਾਰ ਦੇ ਵਿੱਚੋਂ ਇੱਕ ਵਿਅਕਤੀ ਨਿਕਲ ਕੇ ਭੱਜ ਰਿਹਾ ਸੀ, ਜਿਹੜਾ ਕਿ ਕੈਮਰੇ ਦੇ ਵਿੱਚ ਕੈਦ ਹੋਇਆ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਬੀਜੇਪੀ ਲੀਡਰਾਂ ਦੇ ਵੱਲੋਂ ਆਪ ਵਿਧਾਇਕ ਜੀਵਨ ਸੰਗੋਵਾਲ ਦੀ ਕਾਰ ਨੂੰ ਘੇਰਿਆ ਗਿਆ ਹੈ। ਕਾਰ ਰੋਕਣ ਤੇ ਕਾਰ ਦੇ ਵਿੱਚੋਂ ਉਤਰ ਕੇ ਇੱਕ ਵਿਅਕਤੀ ਭੱਜਦਾ ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਮੌਕੇ ਤੇ ਹੰਗਾਮਾ ਹੋਇਆ ਹੈ। ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਹੰਗਾਮਾ ਕੀਤਾ ਗਿਆ ਹੈ, ਤਸਵੀਰਾਂ ਦੇਖ ਰਹੇ ਹਾਂ। ਤਾਂ ਇਹ ਲੁਧਿਆਣਾ ਦੀਆਂ ਤਸਵੀਰਾਂ ਨੇ, ਜਿੱਥੇ ਗਿਣਤੀ ਸੈਂਟਰ ਦੇ ਬਾਹਰ ਹੰਗਾਮਾ ਹੋਇਆ। ਬੀਜੇਪੀ ਲੀਡਰਾਂ ਨੇ ਆਪ ਵਿਧਾਇਕ ਜੀਵਨ ਸੰਗੋਵਾਲ ਦੀ ਕਾਰ ਨੂੰ ਘੇਰਿਆ, ਜਿਸ ਦੇ ਵਿੱਚੋਂ ਉਤਰ ਕੇ ਇੱਕ ਵਿਅਕਤੀ ਮੌਕੇ ਤੋਂ ਭੱਜਦਾ ਨਜ਼ਰ ਆਇਆ, ਕੈਮਰੇ ਦੇ ਵਿੱਚ ਕੈਦ ਹੋ ਗਿਆ।
ਹਾਂ ਵੀ ਕਿੱਧਰ ਚੱਲਿਆ? ਕੌਣ ਹੈ? ਕੌਣ ਹੈ? ਉਹ ਛੱਡ ਬਾਈ।
ਮੈਂ ਲਾਡੀ ਦਾ ਮਾਸੜ ਆ, ਮੈਂ ਐਮਐਲ।
ਭਾਈ, ਤੁਸੀਂ ਦੱਸ ਦਿਓ, ਤੁਸੀਂ ਗੱਡੀ ਚੋਂ ਭੱਜੇ ਹੋ।
ਤੁਸੀਂ ਇਹ ਦੇਖੋ ਜੀ, ਮੈਂ ਕਪਿਲ ਕਤਿਆਲ ਪਾਰਟੀ ਦਾ ਸਪੋਕਸਪਰਸਨ ਹੈ। ਮੈਨੂੰ ਅੰਦਰ ਜਾਣ ਤੋਂ ਰੋਕਤਾ ਕਿਉਂਕਿ ਸਾਡੇ ਕੈਂਡੀਡੇਟ ਨਾਲ ਸੀ। ਐਮਐਲਏ ਸਾਹਿਬ ਆਏ, ਐਮਐਲਏ ਸਾਹਿਬ ਕਿੱਦਾਂ ਅੰਦਰ ਜਾ ਰਹੇ ਜੀ? ਮੈਂ ਇੱਕ ਪੁੱਛਣਾ ਚਾਹੁੰਦਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਕਰਨੀ ਕਰ ਦਿਓ ਯਾਰ, ਮੈਂ ਕੋਈ ਡਰਦਾ ਨਹੀਂ ਹੈਗਾ। ਹਾਂ, ਇਹ ਕਿੱਦਾਂ ਅੰਦਰ ਜਾ ਰਹੀ ਹੈ ਦੱਸੋ? ਕੌਣ ਹੈ ਭਾਈ ਸਾਹਿਬ?
ਆਇਓ ਪੁੱਛੋ।
ਨਹੀਂ, ਹੁਣ ਕਿਉਂ ਜਾ ਰਹੇ? ਹਾਂ, ਨਾ ਨਾ, ਬੱਚੋ ਨਾ।
ਆ ਦੇਖੋ।